ਪਹਿਲੀ ਵਾਰ ਦੀਆਂ 20 ਪੌੜੀਆਂ। ਹੁਣ ਇਹ ਨਹੀਂ 19 ਪੌੜੀਆਂ ਹੋ ਗਈਆਂ ਜੀ ਸੱਚ, 20ਵੀਂ ਪੌੜੀ ਹੁਣ ਕਰਨ ਲੱਗੇ ਆਪਾਂ ਜੀ। ਇਹਦਾ ਜੋ ਸਿਰਲੇਖ ਹੈ ਭਾਈ ਜੀ ਨੇ ਲਿਖਿਆ, ਉਹ ਲਿਖਿਆ ਮੁਸਲਮਾਨੀ ਮਤ। ਕੋਈ ਵਿਦਵਾਨ ਸੀ ਭਾਈ ਜੀ, ਇਸ ਕਰਕੇ ਉਹਨਾਂ ਨੇ ਹਰ ਇੱਕ ਚੀਜ਼ ਨੂੰ ਘੋਖਿਆ, ਵਿਚਾਰਿਆ ਜੀ। ਆਪ ਗੁਰਮਤਿ ਦੇ ਧਾਰਨੀ ਨੇ, ਪਰ ਜੋ ਜੋ ਉਹਨਾਂ ਨੇ ਉਸ ਸਮੇਂ ਦੇਖਿਆ ਉਹਨੂੰ ਕਲਮਬੰਦ ਕੀਤਾ ਜੀ। ਤਾਂ ਆਪਾਂ ਹੁਣ ਭਾਈ ਜੀ ਮੁਸਲਮਾਨੀ ਮਤ ਬਾਰੇ ਜੋ ਲਿਖਦੇ ਨੇ ਤੇ ਆਪਾਂ ਵੀ ਪੜ੍ਹ ਲੈਂਦੇ ਹਾਂ ਵੀ ਭਾਈ ਜੀ ਕੀ ਲਿਖ ਗਏ, ਔਰ ਸਾਨੂੰ ਕੋਈ ਵੱਖਰਾ ਜਾਣਨ ਦੀ ਕੋਈ ਲੋੜ ਨਹੀਂ ਪਵੇਗੀ ਜੀ, ਕਿਉਂਕਿ ਭਾਈ ਜੀ ਬੜੇ ਸਤਿਕਾਰਯੋਗ ਨੇ ਸਾਡੇ। ਇਹਨਾਂ ਨੇ ਜਿੰਨਾ ਕੁ ਜਾਣਿਆ ਸਾਨੂੰ ਦੱਸ ਦਿੱਤਾ ਹੈ ਤੇ ਸਾਨੂੰ ਹੋਰ ਜਾਣਨ ਦੀ ਕੋਈ ਲੋੜ ਨਹੀਂ ਜੀ। ਸੋ ਇਸ ਕਰਕੇ ਇੰਨਾ ਕੁ ਆਪਾਂ ਦੇਖ ਲੈਣਾ ਜੀ। ਸਾਡੇ ਕੋਲ ਜਿਹੜਾ ਖਜ਼ਾਨਾ ਪਿਆ ਗੁਰਬਾਣੀ ਦਾ ਪਿਆ, ਤੇ ਉਹ ਜ਼ਿਆਦਾ ਸਾਰਾ ਸਮਾਂ ਅਸੀਂ ਆਪਣਾ ਗੁਰਬਾਣੀ ਤੇ ਲਾਉਣਾ ਹੁੰਦਾ। ਕਹਿੰਦੇ ਨੇ ਬਹੁ ਵਾਟੀ ਜਗ ਚੱਲੀਆ ਤਬ ਹੀ ਭਏ ਮੁਹੰਮਦ ਯਾਰਾ। ਮੁਸਲਮਾਨਾਂ ਦੇ ਵਿੱਚ ਯਾਰ ਕਹਿੰਦੇ ਨੇ ਜੀ। ਜੀ ਹਾਲ ਮੁਰੀਦਾਂ ਦਾ ਕਹਿਣਾ ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਹੈ। ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਯਾਰ ਸ਼ਬਦ ਵਰਤਿਆ। ਯਾਰ ਵੇ ਨਿਤ ਸੁਖ ਸੁਖੇਂਦੀ ਸਾ ਮੈਂ ਪਈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਯਾਰ ਸ਼ਬਦ ਦੋ ਤਰ੍ਹਾਂ ਆਉਂਦਾ, ਇੱਕ ਯਈਏ ਦੇ ਨਾਲ ਆਉਂਦਾ, ਇੱਕ ਜੱਜੇ ਦੇ ਨਾਲ ਆਉਂਦਾ ਜੀ। ਜਿਹੜਾ ਯਈਏ ਦੇ ਨਾਲ ਆਉਂਦਾ ਯਾਰ, ਇਹ ਪੋਜ਼ੀਟਿਵ ਹੈ, ਇਹ ਪੋਜ਼ੀਟਿਵ ਹੈ। ਜਿੱਦਾਂ ਗੁਰੂ ਕਲਗੀਧਰ ਮਹਾਰਾਜ ਜੀ ਨੇ ਪੰਜ ਪਿਆਰੇ ਸਾਜੇ ਤੇ ਮੁਹੰਮਦ ਨੇ ਜਿਹੜੇ ਉਹ ਚਾਰ ਯਾਰ ਮੰਨੇ ਜਾਂਦੇ ਮੁਹੰਮਦ ਦੇ, ਚਾਰ ਉਹਦੇ ਬਹੁਤ ਪਿਆਰੇ। ਕਹਿੰਦੇ ਬਹੁ ਵਾਟੀ ਜੱਗ ਚੱਲੀਆ, ਜਦੋਂ ਜਗਤ ਦੇ ਉੱਤੇ ਬੜੇ ਰਾਹ ਚੱਲ ਪਏ ਸੀ। ਦੇਖੋ ਜਿਸ ਦੇ ਪੱਲੇ ਕੁਝ ਹੁੰਦਾ ਉਹ ਇਕੱਠੇ ਕਰਦਾ, ਜਿਹਦੇ ਪੱਲੇ ਅਧਿਆਤਮਿਕ ਨਹੀਂ ਹੈ, ਬ੍ਰਹਮ ਨਹੀਂ ਹੈ, ਮੰਨ ਲਓ ਉਹਨੇ ਬ੍ਰਹਮ ਦੀ ਖੋਜ ਨਹੀਂ ਕੀਤੀ, ਬੁੱਧੀ ਦੇ ਲੈਵਲ ਤੇ ਆ, ਉਹ ਖਲਾਰਾ ਖਿਲਾਰ ਦਿੰਦਾ ਜੀ, ਉਹ ਖਲਾਰਾ ਖਿਲਾਰ ਦਿੰਦਾ। ਇਸ ਕਰਕੇ ਸਮੇਂ-ਸਮੇਂ ਤੇ ਅਕਾਲ ਪੁਰਖ ਪਰਮਾਤਮਾ ਪਰਮੇਸ਼ਰ ਨੇ ਸੋ ਏਦਾਂ ਦੇ ਭੇਜੇ ਨੇ ਜੀ, ਉਹਦੇ ਭੇਜੇ ਹੋਏ ਆਏ ਨੇ, ਜਿਨ੍ਹਾਂ ਦੇ ਪੱਲੇ ਕੁਝ ਸੀ ਹੈ ਨਾ, ਆਪਾਂ ਇਹ ਮੰਨ ਕੇ ਚੱਲ ਸਕਦੇ ਉਹ ਪਰਮੇਸ਼ਰ ਦੇ ਭੇਜੇ ਹੋਏ ਆਏ ਨੇ ਜੀ। ਹੁਣ ਜਦੋਂ ਮੁਹੰਮਦ ਸਾਹਿਬ ਜੀ ਇਸ ਧਰਤੀ ਤੇ ਆਉਂਦੇ ਆ, ਕਹਿੰਦੇ ਬਹੁਤ ਰਾਸਤੇ ਬਣੇ ਹੋਏ ਸੀਗੇ ਜੀ। ਤੇ ਜਦੋਂ ਜਿਹਦੇ ਕੋਲ ਬ੍ਰਹਮ ਨਹੀਂ ਹੈ, ਜਦੋਂ ਉਹ ਰਸਤਾ ਬਣਾਵੇਗਾ, ਨਾ ਧਰਮ ਦਾ ਹੁੰਦਾ ਜੀ, ਨਾ ਧਰਮ ਦਾ ਹੁੰਦਾ, ਪਰ ਉਹ ਸਿਰਫ ਅਰਥ ਸਭ ਮਾਇਆ, ਉਹ ਦੇਖਦਾ ਹੁੰਦਾ ਵੀ ਮੈਨੂੰ ਇੱਥੋਂ ਕੀ ਮਿਲਣਾ ਜੀ, ਉਹ ਰਾਹ ਨਵਾਂ ਬਣਾ ਲੈਂਦਾ ਜੀ। ਮਾਇਆ ਦੀ ਖਾਤਰ ਧਰਮ ਹੀ ਹੋਰ ਬਣਾ ਲੈਂਦਾ ਜੀ, ਪੰਥ ਹੀ ਹੋਰ ਉਹਨੇ ਚਲਾ ਲੈਣਾ, ਰਾਹ ਹੋਰ ਚਲਾ ਲੈਣਾ ਜੀ। ਇਸੇ ਕਰਕੇ ਹੁਣ ਹਿੰਦੂਆਂ ਦੇ ਵਿੱਚ ਇਹ ਚਾਰ ਵੇਦਾਂ ਚੋਂ 6 ਸ਼ਾਸਤਰ ਨਿਕਲੇ ਸੀ ਜੀ, ਸਿਰਫ 6 ਸ਼ਾਸਤਰ ਸੀਗੇ ਜੀ। ਹੁਣ ਛੇਆਂ ਚੋਂ ਸੈਂਕੜੇ ਨਿਕਲ ਗਏ ਜੀ, ਛੇਆਂ ਦੇ ਵਿੱਚੋਂ ਸੈਂਕੜੇ ਨਿਕਲ ਗਏ, ਹਜ਼ਾਰ ਬਲਕਿ ਹਜ਼ਾਰਾਂ ਹਜ਼ਾਰਾਂ ਨਿਕਲ ਗਏ।
ਹੁਣ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਸਾਡੇ ਤੇ, ਸਾਨੂੰ ਗੁਰਬਾਣੀ ਬਖਸ਼ਿਸ਼ ਕੀਤੀ, ਕਿੰਨੀਆਂ ਸੰਪਰਦਾਵਾਂ ਬਣ ਗਈਆਂ ਜੀ, ਕਿੰਨੀਆਂ ਸੰਪਰਦਾਵਾਂ ਬਣ ਗਈਆਂ। ਹੁਣ ਜੇ ਤਾਂ ਜੋ ਬ੍ਰਹਮ ਦੇ ਲੈਵਲ ਨੂੰ ਜੋ ਸਮਝ ਗਿਆ, ਜਿਹੜਾ ਬ੍ਰਹਮ ਤੇ ਕਰਾਂਗੇ ਉਹ ਇਕੱਠੇ ਕਰਦਾ ਜੀ। ਜਿਹੜਾ ਇੱਥੇ ਤੇ ਨਹੀਂ ਪਹੁੰਚਿਆ ਉਹਨੇ ਦੇਖਣਾ ਵੀ ਮੈਨੂੰ ਫਾਇਦਾ ਕਿਹਦਾ, ਉਹਨੂੰ ਮਾਇਆ ਨੂੰ ਫਾਇਦਾ ਮੰਨਦਾ ਜੀ, ਇਹਨੂੰ ਫਾਇਦਾ ਮੰਨਦਾ ਜੀ, ਉਹ ਹਿਸਾਬ ਨਾਲ ਰਾਹ ਬਣਾ ਲੈਂਦਾ ਜੀ। ਜਦੋਂ ਮੁਹੰਮਦ ਸਾਹਿਬ ਜੀ ਆਏ ਹੈ ਉਦੋਂ ਵੀ ਭਾਈ ਜੀ ਕਹਿੰਦੇ ਨੇ, ਕਹਿੰਦੇ ਬੜੇ ਰਾਹ ਬਣੇ ਹੋਏ ਸੀਗੇ ਤੇ ਨਾ ਕੀ ਸੀ ਰੱਬ ਨੂੰ ਪਾਉਣਾ ਜੀ, ਲੈਵਲ ਉਹੀ ਲੱਗ ਜਾਂਦਾ ਜੀ, ਰੱਬ ਨੂੰ ਪਾਉਣਾ। ਬਲਕਿ ਜਿਹੜੇ ਪਖੰਡੀ ਹੁੰਦੇ ਨੇ ਉਹਨਾਂ ਦੀ ਚਮਕ ਦਮਕ ਬੜੀ ਹੁੰਦੀ ਹੈ ਜੀ, ਜਿਹੜੇ ਪਖੰਡੀ ਹੁੰਦੇ ਨੇ ਚਮਕ ਤਾਂ ਬੜੀ ਹੁੰਦੀ, ਉਹਨਾਂ ਨੂੰ ਦੇਖਣ ਪਰਖਣ ਵਾਸਤੇ ਜਗਿਆਸੂਆਂ ਨੂੰ ਵੀ ਸਮਾਂ ਲੱਗ ਜਾਂਦਾ ਜੀ। ਜਦੋਂ ਕੋਲ ਰਹਿਣਾ ਪੈਂਦਾ ਨਾ ਫੇਰ ਪਤਾ ਲੱਗਦਾ ਵੀ ਹਾਂ ਵੀ ਇਹ ਉਹ ਚੀਜ਼ ਨਹੀਂ ਹੈ। ਮੁਹੰਮਦ ਸਾਹਿਬ ਆਏ ਉਦੋਂ ਤੇ ਇਹਨਾਂ ਨੇ ਚਾਰ ਯਾਰ ਜਿਹੜੇ ਤੇ ਉਹ ਬਣਾਏ, ਉਹਦੇ ਵਿੱਚ ਨਾਂ ਵੀ ਲਿਖੇ ਹੋਏ ਨੇ ਜੀ। ਹਾਂਜੀ, ਅਬੂ ਬਕਰ ਸਦੀਕ, ਉਮਰ ਫਾਰੂਕ, ਉਸਮਾਨ ਗਨੀ, ਹਜ਼ਰਤ ਅਲੀ, ਇਹ ਚਾਰ ਯਾਰ ਮੁਹੰਮਦ ਸਾਹਿਬ ਜੀ ਨੇ ਬਣਾਏ। ਕਹਿੰਦੇ ਕੌਮ 72 ਸੰਗ ਕਰ ਬਹੁ ਵੈਰ ਵਿਰੋਧ ਪਸਾਰਾ। ਇੱਥੇ 72 ਕੌਮਾਂ ਦਾ ਜ਼ਿਕਰ ਹੈ ਜੀ, 72 ਕੌਮਾਂ, 72 ਕੌਮਾਂ। ਹੋ ਸਕਦਾ ਮੁਸਲਮਾਨਾਂ ਦੇ ਕਬੀਲੇ ਇੰਨੇ ਹੋਣ ਜੀ। ਕਹਿੰਦੇ ਕੌਮ 72 ਸੰਗ ਕਰ ਬਹੁ ਵਿਧ ਵੈਰ ਵਿਰੋਧ ਪਸਾਰਾ, ਕਿਉਂਕਿ ਪਹਿਲਾਂ ਹਿੰਟ ਦੇ ਦਿੱਤਾ ਕਿ ਬਹੁਤ ਰਾਹ ਬਣਾਏ ਹੋਏ ਸੀਗੇ ਜੀ, ਬੜੇ ਕਬੀਲੇ ਮੁਸਲਮਾਨ। ਹੁਣ ਬਾਬਰ ਜਿਹੜਾ ਸੀਗਾ ਵੀ ਤੇ ਕਬੀਲੇ ਦਾ ਇੱਕ ਮਾਲਕ ਹੀ ਸੀਗਾ ਜੀ, ਆਪਣੇ ਕਬੀਲੇ ਦਾ ਇੱਕ ਮੁਖੀਆ ਸੀ, ਛੋਟਾ ਜਿਹਾ ਕਬੀਲਾ ਸੀ ਇਹਦਾ। ਦੇਖ ਲਓ ਕਿਸ ਤਰੀਕੇ ਦੇ ਨਾਲ ਹਿੰਦੁਸਤਾਨ ਆਇਆ ਤੇ ਕਾਮਯਾਬ ਹੋ ਗਿਆ ਜੀ। ਇਸ ਕਰਕੇ ਇਹ 72 ਕਬੀਲੇ ਇਹਨਾਂ ਦੇ ਹੋ ਸਕਦੇ ਆ। ਇਹ ਸ਼ਬਦ ਦੋ ਤਰ੍ਹਾਂ ਪੜ੍ਹਿਆ ਜਾ ਸਕਦਾ, ਇਹਨੂੰ ਬਿਹਤਰ ਵੀ ਪੜ੍ਹਿਆ ਜਾ ਸਕਦਾ, ਪਰ ਕੌਮ ਬਿਹਤਰ ਸੰਕਰ, ਪਰ ਉੱਪਰ ਰਾਹ ਜ਼ਿਆਦਾ ਇੱਕ ਲਿਖੇ ਹੋਏ ਨੇ, ਇਸ ਕਰਕੇ ਇਹਨੂੰ 72 ਹੀ ਪੜ੍ਹਿਆ ਜਾਵੇਗਾ ਜੀ, ਵੀ ਇਹਨਾਂ ਦੇ ਬੜੇ ਰਾਹ ਸੀਗੇ ਜੀ। ਤੇ ਜਿਹੜਾ ਮੁਹੰਮਦ ਸਾਹਿਬ ਜੀ ਇਹ ਸੰਗ ਕਰ ਬਹੁ ਵੈਰ ਵਿਰੋਧ ਪਸਾਰਾ, ਮੁਹੰਮਦ ਸਾਹਿਬ ਨੇ ਫਿਰ ਇਹਨਾਂ ਨੂੰ ਇਕੱਠੇ ਕੀਤਾ, ਕਿਉਂਕਿ ਇਹਨਾਂ ਦਾ ਆਪਸ ਵਿੱਚ ਵੈਰ ਵਿਰੋਧ ਸੀ। ਜਿਹੜੇ ਮੁਹੰਮਦ ਸਾਹਿਬ ਦੇ ਨਾਲ ਰਲੇ ਤੇ ਇੱਕ ਯੁੱਧ ਦਾ ਮੁਹੰਮਦ ਸਾਹਿਬ ਨੂੰ ਵੀ ਲੜਨਾ ਪਿਆ ਜੀ, ਲੜਾਈਆਂ ਉਹਨੇ ਵੀ ਕੀਤੀਆਂ। ਫਿਰ ਉਹਨਾਂ ਨੂੰ ਉੱਦਾਂ ਬਣਾ ਲੈਂਦੇ ਤਾਂ ਯੁੱਧ ਕਰਕੇ ਕਰ ਲਿਆ, ਪਰ ਵੈਰ ਵਿਰੋਧ ਉਸ ਵੇਲੇ ਕਾਫੀ ਚੱਲਿਆ ਹੋਇਆ ਸੀਗਾ ਜੀ। ਕਿਉਂਕਿ ਇਹਦੇ 'ਚ ਜ਼ਿਕਰ ਵੈਰ ਵਿਰੋਧ ਦਾ ਵੀ ਹੈ, ਵੈਰ ਵਿਰੋਧ ਦਾ ਪਸਾਰਾ, ਜਿੰਨੀਆਂ ਕੌਮਾਂ ਜ਼ਿਆਦੇ ਹੈ ਹਨਾ, ਤੇ ਉਹਨਾਂ ਵੈਰ ਵਿਰੋਧ ਵੱਧ ਜਾਂਦਾ ਜੀ। ਰੋਜੇ ਈਦ ਨਿਵਾਜ ਕਰ ਕਰਮੀ ਬੰਦ ਕੀਆ ਸੰਸਾਰਾ। ਹਾਂ, ਇਹਨਾਂ ਨੂੰ ਇਕੱਠੇ ਕਰਨ ਵਾਸਤੇ ਜੋ ਕੀਤਾ ਮੁਹੰਮਦ ਸਾਹਿਬ ਨੇ, ਉਹਦੇ ਵਿੱਚ ਇਹਨਾਂ ਨੇ 30 ਰੋਜੇ ਤੇ 2 ਈਦਾਂ, 5 ਨਮਾਜ਼ਾਂ, ਕੋਈ ਨਾ ਕੋਈ ਤਾਂ ਅਸੂਲ ਬਣਾਉਣੇ ਪੈਂਦੇ ਆ ਜੀ। ਅਗਰ ਖਿੰਡਿਆਂ ਪੁੰਡਿਆਂ ਨੂੰ ਤੁਸੀਂ ਇਕੱਠੇ ਕਰਨਾ ਨਾ, ਤਾਂ ਕੁਛ ਨਾ ਕੁਛ ਤਾਂ ਕਰਨਾ ਪਵੇਗਾ। ਤੁਸੀਂ ਚਾਹੁੰਦੇ ਹੋ ਵੀ ਸੰਗਤ ਬੈਠੀ ਰਹੇ, ਤੁਹਾਨੂੰ ਭਾਈ ਜਾਂ ਕੀਰਤਨ ਕਰਨਾ ਪਵੇਗਾ, ਜਾਂ ਕਥਾ ਕਰਨੀ ਪਵੇਗੀ, ਜਾਂ ਸਿਮਰਨ ਕਰਨਾ ਪਵੇਗਾ, ਕੁਝ ਨਾ ਕੁਝ ਤਾਂ ਸੰਗਤ ਨੂੰ ਦੇਣਾ ਪਵੇਗਾ ਨਾ, ਫੇਰ ਹੀ ਸੰਗਤ ਬੈਠੀ ਰਹੇਗੀ। ਜੇ ਕਿ ਵੀ ਸਾਧ ਸੰਗਤ ਉੱਦਾਂ ਹੀ ਬੈਠੀ ਰਹੇ, ਕੋਈ ਨਹੀਂ ਬੈਠਾ ਰਹਿੰਦਾ ਜੀ। ਕੌਮ ਨੂੰ ਜਿਹੜਾ ਇੱਥੇ ਕੌਮ ਛੱਡੋ, 72 ਕੌਮਾਂ, 72 ਫਿਰਕੇ ਬਣੇ ਹੋਏ ਸੀਗੇ ਜੀ, ਉਹਨਾਂ ਨੂੰ ਇਕੱਠਾ ਕਰਨ ਵਾਸਤੇ ਫਿਰ ਕੁਝ ਦੇਣਾ ਪਿਆ। ਜਿੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਦੀ ਖੇਡ ਕਰਤੀ, 5 ਪਿਆਰੇ ਸਾਜ ਦਿੱਤੇ, ਫਿਰ ਕੁਝ ਨਿਯਮ ਲਾਗੂ ਕਰ ਦਿੱਤੇ, ਕੁਝ ਦਿੱਤਾ ਕੌਮ ਨੂੰ ਦੇਣਾ ਪੈਂਦਾ ਜੀ। ਜੇ ਕੌਮ ਨੂੰ ਨਾ ਦਿੰਦੇ ਤੇ ਫਿਰ ਉਹ ਗੱਲ ਨਹੀਂ ਸੀ ਬਣਨੀ। ਸੋ ਕੌਮ ਨੂੰ ਦੇਣਾ ਪੈਂਦਾ ਸਾਰਾ, ਫੇਰ ਕਿਤੇ ਜਾ ਕੇ ਇਹ ਸਾਰੀਆਂ ਖੇਡਾਂ ਬਣਦੀਆਂ, ਨਹੀਂ ਤਾਂ ਜਿਹੜੇ ਸੁਣਨੇ ਵਾਲੇ ਨੇ ਹੈ ਨਾ ਜੀ, ਸੋ ਉਹ ਮਤਲਬ ਇਕੱਠੇ ਨਹੀਂ ਰਹਿੰਦੇ। ਇੱਕ ਮਿੰਟ ਸੰਗਤ ਜੀ, ਸੌਰੀ ਜੀ, ਇਹਦੇ ਨੈੱਟ ਦੀ ਪ੍ਰੋਬਲਮ ਆ ਗਈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੁਣ ਠੀਕ ਹੈ ਜੀ। ਹਾਂਜੀ ਹਾਂਜੀ, ਸਾਧ ਸੰਗਤ ਜੀ, ਸੌਰੀ, ਖਿਮਾ ਕਰਨਾ ਜੀ। ਸੋ ਆਪਾਂ ਥੋੜ੍ਹਾ ਜਿਹਾ ਡਿਸਟਰਬੈਂਸ ਆਈ ਹੈ ਆਪਾਂ ਨੂੰ, ਚਲੋ। ਸੋ ਇਹੀ ਚੀਜ਼ ਹੈ ਜੀ, ਸੇਮ ਆਹੀ ਚੀਜ਼ ਹੋਈ ਜੀ। ਜੇ ਚਾਹੁੰਦੇ ਆ ਵੀ ਹਾਂ ਵੀ ਇਕੱਠੇ ਰਹੀਏ ਤੇ ਆਪਾਂ ਨੂੰ ਕੁਝ ਨਾ ਕੁਝ ਦੇਣਾ ਪਵੇਗਾ ਜੀ। ਜਿੱਦਾਂ ਪਹਿਲੋਂ ਗੁਰਮਤਿ ਵਿਚਾਰਾ ਸੰਵਾਦ ਚੱਲੇ, ਪਾਠ ਚੱਲੇ, ਸੰਵਾਦ ਚੱਲੇ, ਫਿਰ ਹੁਣ ਕਥਾ, ਜੇ ਆਪਾਂ ਕਥਾ ਇੱਥੇ ਬੰਦ ਕਰ ਦਿੰਦੇ ਤੇ ਉੱਥੇ ਸਾਰਾ ਹਾਂ ਵੀ ਉੱਥੇ ਸੁਣਾ ਤਾਂ ਕੋਈ ਨਹੀਂ ਕੁਝ ਰਿਹਾ। ਜੇ ਇਕੱਠੇ ਰਹਿਣਾ ਤਾਂ ਕੁਝ ਨਾ ਕੁਝ ਕਰਨਾ। ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਮਰਯਾਦਾ ਬਣਾਤੀ, ਜੋ ਰਹਿਤ ਕਰਤੀ, ਸਿਰਫ ਇਕੱਠੇ ਕਰਨ ਵਾਸਤੇ ਕੀਤਾ ਜੀ। ਬਿਲਕੁਲ ਸਹੀ ਬਾਤ ਹੈ। ਸੋ ਜਦੋਂ ਫਿਰ ਜਿਹੜੇ ਜਿਹੜੇ ਇਕੱਠੇ ਹੋਈ ਗਏ, ਉਹਨਾਂ ਨੂੰ ਰਾਹ ਇੱਕ ਦਿਸਣ ਲੱਗ ਪਿਆ ਜੀ। ਪਹਿਲੋਂ ਅੱਡ ਅੱਡ ਦੇਖਦੇ ਸੀਗੇ ਜੀ, ਹੁਣ ਭਾਈ ਕਨ੍ਹਈਆ ਜੀ ਨੂੰ ਇੱਕ ਰਾਹ ਦੀਂਹਦਾ ਪਿਆ ਸੀਗਾ ਜੀ।
ਭਾਈ ਕਨ੍ਹਈਆ ਜੀ ਨੂੰ ਇੱਕੋ ਜਿਹਾ ਦਿਸਣ ਡਿਆ ਸੀਗਾ ਜੀ। ਤੇ ਉਹ ਜਦੋਂ ਮਹਾਰਾਜ ਨੇ ਪੁੱਛਿਆ ਵੀ ਤੂੰ ਪਾਣੀ ਕਿਉਂ ਪਿਲਾ ਰਿਹਾ? ਕਹਿੰਦੇ ਜੀ ਮੈਨੂੰ ਤਾਂ ਸਾਰਾ ਤੇਰਾ ਰੂਪ ਦੀਂਹਦਾ ਜੀ। ਸੋ ਇਹ ਕਿਰਪਾ ਜਿਹਨਾਂ ਤੇ ਫਿਰ ਹੋ ਜਾਂਦੀ, ਗਾਹਾਂ ਉਹ ਸਿਸਟਮ ਚੱਲ ਪੈਂਦਾ। ਅੱਛਾ, ਇਹ ਮੁਹੰਮਦ ਸਾਹਿਬ ਦੀ ਬਾਤ ਕਰਦੇ ਆ। ਕਹਿੰਦੇ ਇਹਨਾਂ ਨੇ ਫਿਰ ਰੋਜੇ ਈਦ ਨਿਮਾਜ਼ ਕਰ ਕਰਮੀ ਬੰਦ ਕੀਆ ਸੰਸਾਰਾ, ਕਰਮਾਂ ਦੇ ਬੰਧਨਾਂ ਦੇ ਵਿੱਚ ਇਹਨਾਂ ਨੂੰ ਵੀ ਬੰਨ੍ਹ ਦਿੱਤਾ ਜੀ। ਭਾਈ ਪੰਜ ਵਕਤ ਨਮਾਜ਼ ਪੜ੍ਹਨੀ ਹੈ। ਹਾਂਜੀ, ਬੇਨਵਾਜਾ ਕੁੱਤਿਆ ਏ ਨਾ ਭਲੀ ਰੀਤ, ਕਬਹੂ ਚੱਲ ਨਾ ਆਇਓ ਪੰਜੇ ਵਕਤ ਮਸੀਤ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਉਹ ਮੁਸਲਮਾਨ ਹੈ ਤੇ ਮੁਸਲਮਾਨ ਹੋ ਕੇ ਰੋਜ਼ੇ ਨਹੀਂ ਰੱਖਦਾ, ਨਮਾਜ਼ ਨਹੀਂ ਪੜ੍ਹਦਾ, ਤਾਂ ਮੁਸਲਮਾਨ ਕਾਹਦਾ ਜੀ? ਉਹ ਇੱਕ ਕਰਮਾਂ ਦੇ ਵਿੱਚ ਬੰਨ੍ਹ ਦਿੱਤਾ ਜੀ ਮੁਹੰਮਦ ਸਾਹਿਬ ਨੇ ਜੀ। ਪੀਰ, ਪੈਗੰਬਰ, ਔਲੀਏ, ਗੌਸ, ਕੁਤਬ, ਬਹੁ ਭੇਖ ਸਵਾਰਾ। ਹਾਂ, ਹੁਣ ਇਹਦੇ ਚ ਪੀਰ ਹੈ ਇਹਨਾਂ ਦੇ ਵਿੱਚ, ਮੁਸਲਮਾਨਾਂ ਵਿੱਚ, ਪੈਗੰਬਰ, ਹਾਂਜੀ, ਜਿਹੜੇ ਪੈਗੰਬਰ ਨੇ, ਔਲੀਏ, ਔਲੀਏ ਇਹ ਬਾਕੀ ਗੌਸ, ਇਹ ਵੀ ਇਹ ਜਿੱਦਾਂ ਆਪਣੇ ਜੋਤਸ਼ੀ ਹੁੰਦੇ ਨਾ ਜੀ, ਪੰਡਤ ਲੋਕ, ਇੱਦਾਂ ਇਹ ਔਲੀਏ ਹੋਏ, ਗੌਸ ਹੋਏ, ਇਹ ਇੱਕੋ ਚੀਜ਼ ਹੈ ਜੀ। ਕੁਤਬ ਬਹੁ ਭੇਖ ਸਵਾਰਾ, ਇਹ ਮੁਸਲਮਾਨਾਂ ਦੇ ਵਿੱਚ ਫਿਰ ਇੱਥੋਂ ਸਾਰਾ ਕੰਮ ਸ਼ੁਰੂ ਹੋ ਗਿਆ। ਇਹਨਾਂ ਦੇ ਵਿੱਚ ਪੀਰ ਹੋ ਗਏ, ਪੈਗੰਬਰ ਹੋ ਗਏ, ਔਲੀਏ, ਗੌਸ, ਕੁਤਬ, ਤੇ ਇਹ ਇਹਨਾਂ ਦੇ ਸਾਰੇ ਆਪੋ ਆਪਣੇ ਇਹਨਾਂ ਨੇ ਭੇਖ ਬੜੇ ਸਵਾਰੇ ਹੋਏ ਸੀਗੇ ਜੀ। ਇਹਨਾਂ ਦੇ ਸਵਾਰੇ ਹੋਏ ਭੇਖ ਸੀ। ਮਤਲਬ ਆਪਣੇ ਆਪ ਨੂੰ ਵਧੀਆ ਕਹਿੰਦੇ ਸੀ ਵੀ ਹਾਂ, ਸਭ ਤੋਂ ਵਧੀਆ ਅਸੀਂ ਹਾਂ ਜੀ। ਠਾਕੁਰ ਦੁਆਰੇ ਢਾਹੇ ਕੈ ਤਿਹ ਠੌੜੀ ਮਸੀਤ ਉਸਾਰਾ। ਇਹਨਾਂ ਨੇ ਵੀ ਗਲਤ ਕੰਮ ਕੀਤਾ ਜੀ। ਗਲਤ ਕੰਮ ਕੀ ਕੀਤਾ ਇਹਨਾਂ ਨੇ? ਇਹਨਾਂ ਨੇ ਰਾਜ ਭਾਗ ਆਪਣੇ ਹੱਥ ਦੇ ਵਿੱਚ ਲੈ ਕੇ ਜਿਹੜੇ ਠਾਕੁਰ ਦੁਆਰੇ ਸੀ ਉਹਨਾਂ ਨੂੰ ਢਾਹ ਦਿੱਤਾ ਜੀ, ਉਹਨਾਂ ਦੀ ਜਗ੍ਹਾ ਮਸਜਿਦ ਬਣਾ ਦਿੱਤੀ, ਮਸੀਤਾਂ ਬਣਾ ਦਿੱਤੀਆਂ ਜੀ। ਮਤਲਬ ਜਿਹੜੇ ਠਾਕੁਰ ਦੁਆਰੇ ਸੀ ਵੀ ਇਹ ਰੱਬ ਦਾ ਘਰ ਨਹੀਂ, ਇਹ ਕਹਿਣਾ ਸ਼ੁਰੂ ਕੀਤਾ ਜਿਹੜੀ ਮਸੀਤ ਹੈ ਰੱਬ ਦਾ ਘਰ ਹੈ। ਮਾਇਆ ਨੇ ਭੁਲਾਤੇ ਜੀ। ਆਪਣੇ ਆਪ ਨੂੰ ਧਾਰਮਿਕ ਕਹਿ ਰਹੇ ਨੇ ਤੇ ਲੋਕਾਂ ਤੇ ਜ਼ੁਲਮ ਕਰ ਰਹੇ ਨੇ ਜੀ। ਮਾਇਆ ਨੇ ਭੁਲਾਤੇ, ਇਹਨਾਂ ਦੀ ਮੱਤ ਕਾਲੀ ਹੋ ਗਈ। ਕਹਿੰਦੇ ਠਾਕੁਰ ਦੁਆਰੇ ਢਾਹੇ ਕੈ ਤੇ ਠੌੜੀ ਮਸੀਤ ਉਸਾਰਾ, ਉਹਨਾਂ ਦੀ ਜਗ੍ਹਾ ਇਹਨਾਂ ਨੇ ਮਸੀਤਾਂ ਉਸਾਰ ਦਿੱਤੀਆਂ ਜੀ। ਮਾਰਨ ਗਊ ਗਰੀਬ ਨੂੰ ਧਰਤੀ ਉੱਪਰ ਪਾਪ ਵਿਥਾਰਾ। ਇਹ ਫਿਰ ਤਾਕਤ ਦੇ ਨਸ਼ੇ ਵਿੱਚ ਮੁਸਲਮਾਨ ਆ ਗਏ, ਇਹਨਾਂ ਨੇ ਗਊਆਂ ਵੱਢਣੀਆਂ ਸ਼ੁਰੂ ਕਰ ਦਿੱਤੀਆਂ ਜੀ। ਹਾਂਜੀ, ਗਊ ਗਰੀਬ, ਜਿਹੜੀ ਗਊ ਦੇ ਵਾਸਤੇ ਗਰੀਬ ਸ਼ਬਦ ਵਰਤਿਆ ਜਾਂਦਾ ਜੀ। ਜੇ ਬੰਦਾ ਕੋਈ ਬਹੁਤ ਜ਼ਿਆਦਾ ਭੋਲਾ ਆ, ਹਨਾ, ਤੇ ਬੋਲਦਾ ਨਹੀਂ, ਮੂੰਹ ਦੇ ਵਿੱਚ ਜ਼ਬਾਨ, ਉਹਨੂੰ ਗਊ ਕਹਿੰਦੇ ਆ ਜੀ, ਉਹਨੂੰ ਗਊ ਕਹਿੰਦੇ ਆ ਜੀ। ਇਸ ਕਰਕੇ ਜਿਹੜਾ ਗਰੀਬ ਸ਼ਬਦ ਹੈ ਇਹ ਗਊ ਦੇ ਨਾਲ ਲਾ ਦਿੱਤਾ ਜਾਂਦਾ ਜੀ। ਤੇ ਗਊਆਂ ਬਹੁਤ ਵੱਢ ਹੋਈਆਂ ਜੀ, ਔਰ ਗਰੀਬਾਂ ਦਾ ਵੀ ਇਹੀ ਹਾਲ ਹੋਇਆ ਜੀ।
ਇਹਨੇ ਬਣਾ ਦਿੱਤੇ, ਗਰੀਬ ਬਣਾ ਦਿੱਤੇ ਇਹਨਾਂ ਨੇ। ਇਹਨਾਂ ਨੇ ਉਹਨਾਂ ਦੇ ਕੋਲੋਂ, ਹਿੰਦੂਆਂ ਦੇ ਕੋਲੋਂ ਰਾਜ ਭਾਗ ਖੋਹ ਲਿਆ, ਉਹਨਾਂ ਨੂੰ ਗਊ ਗਰੀਬ ਬਣਾ ਦਿੱਤਾ ਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ ਜੀ। ਧਰਤੀ ਉੱਪਰ ਪਾਪ ਬਿਥਾਰਾ, ਬਹੁਤ ਗਊਆਂ ਵੱਢ ਹੋਈਆਂ। ਜਦੋਂ ਗਊ ਗਰੀਬ ਦੀ ਹੱਤਿਆ ਹੁੰਦੀ ਨਾ ਜੀ, ਗਊ ਦੀ ਤੇ ਗਰੀਬ ਦੀ, ਤੇ ਗਊ ਗਰੀਬ ਹੀ ਹੈ, ਦੂਜਾ ਗਰੀਬ ਗਊ ਹੈ ਜੀ। ਜਿਹੜਾ ਗਰੀਬ ਹੈ ਉਹਨੂੰ ਗਊ ਕਹਿੰਦੇ ਆ, ਗਊ ਨੂੰ ਗਰੀਬ ਕਹਿੰਦੇ ਆ। ਆਹ ਸਿਸਟਮ ਹੈ। ਜਦੋਂ ਇਹਨਾਂ ਦੀ ਹੱਤਿਆ ਹੁੰਦੀ ਨਾ ਜੀ, ਉਸ ਵੇਲੇ ਧਰਤੀ ਤੇ ਪਾਪ ਜਿਹੜਾ ਆ ਉਹ ਵੱਧਦਾ ਜੀ। ਇਹ ਕੰਮ ਫਿਰ ਮੁਸਲਮਾਨਾਂ ਵੇਲੇ ਹੋ ਗਿਆ। ਸੋ ਧਰਤੀ ਦੇ ਉੱਤੇ ਕਹਿੰਦੇ ਪਾਪ ਦਾ ਵਿਥਾਰ ਬਹੁਤ ਜ਼ਿਆਦਾ ਹੋ ਗਿਆ ਉਸ ਵਕਤ। ਕਾਫਰ ਮੁਲਹਦ ਇਰਮਨੀ ਰੂਮੀ ਜੰਗੀ ਦੁਸ਼ਮਣ ਦਾਰਾ। ਇਹ ਕਾਫਰ, ਹਿੰਦੂਆਂ ਨੂੰ ਕਾਫਰ ਕਹਿੰਦੇ ਸੀ ਨਾ ਜੀ। ਕਾਫਰ ਮੁਲਹਦ, ਮੁਲਹਦ ਬੇਈਮਾਨ ਨੂੰ ਕਹਿੰਦੇ ਨੇ। ਇਰਮਨੀ ਰੂਮੀ ਇਹ ਜਗ੍ਹਾ ਦੇ ਨਾਂ ਨੇ, ਰੂਮ ਵੀ ਜਗ੍ਹਾ ਆ ਤੇ ਜਿਹੜਾ ਇਰਮਨੀ ਇਹ ਵੀ ਇੱਕ ਜਗ੍ਹਾ ਹੀ ਹੈ ਜੀ। ਜੰਗੀ ਦੁਸ਼ਮਣ ਦਾਰਾ। ਸੋ ਇਹਨਾਂ ਦੀਆਂ ਦੁਸ਼ਮਣੀ ਦਾਰਾ, ਇਹ ਕੀ ਕਰਦੇ ਸੀ ਜੀ ਆਣ ਕੇ, ਜਿਹੜੇ ਹਿੰਦੁਸਤਾਨ ਨੂੰ ਲੁੱਟਣ ਆਉਂਦੇ ਸੀਗੇ, ਇੱਕ ਤਾਂ ਖਜ਼ਾਨਾ ਲੁੱਟਦੇ ਸੀਗੇ ਜੀ, ਦੂਜਾ ਔਰਤਾਂ ਨੂੰ ਲੈ ਜਾਂਦੇ ਸੀ ਜੀ, ਔਰਤਾਂ ਨੂੰ ਚੁੱਕ ਕੇ ਲੈ ਜਾਂਦੇ ਸੀ। ਸੋ ਇਸ ਕਰਕੇ ਜਿੱਦਾਂ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਨੇ, ਕਹਿੰਦੇ ਵੀ ਜਿਹੜੇ ਧਨ ਜੋਬਨ ਦੋਏ ਬੈਰੀ ਹੋਏ, ਜਿਨੀ ਰੱਖੇ ਰੰਗ ਲਾਏ। ਮਹਾਰਾਜ ਦੇ ਬਚਨ ਨੇ ਗੁਰੂ ਨਾਨਕ ਪਾਤਸ਼ਾਹ ਜੀ। ਭਾਈ ਜਵਾਨੀ ਵੈਰੀ ਬਣ ਗਈ ਸੀ ਕਹਿੰਦੇ ਉਸ ਵੇਲੇ, ਤੇ ਇਹ ਕਾਫੀ ਸਮੇਂ ਤੱਕ ਇਹ ਚੱਲਦਾ ਰਿਹਾ ਵੀ ਜਦੋਂ ਘਰ ਦੇ ਵਿੱਚ ਲੜਕੀ ਪੈਦਾ ਹੋ ਗਈ, ਸੋ ਉਹਨੂੰ ਘਰੋਂ ਬਾਹਰ ਨਹੀਂ ਨਿਕਲਣ ਦੇਣਾ, ਕਿਉਂਕਿ ਕੋਈ ਇਹੀ ਗੱਲਾਂ ਹੋ ਜਾਵੇ। ਜਿੱਦਾਂ ਹੁਣ ਹਾਲਾਤ ਵਿਗੜੇ, ਭੈੜੇ ਹਾਲਾਤ ਸੀ, ਤੇ ਰਾਤਾਂ ਦੇ ਸਮੇਂ ਵਿਆਹ ਕਰ ਦੇਣੇ, ਬਰਾਤਾਂ ਰਾਤਾਂ ਨੂੰ ਆਉਂਦੀਆਂ ਸੀ। ਜਿਹੜੀ ਬਰਾਤ, ਇੰਨੇ ਬਰਾਤੀ ਆਉਂਦੇ ਆ, ਕਾਹਦੇ ਵਾਸਤੇ ਆਉਂਦੇ ਆ ਜੀ? ਹਾਲਾਤ ਖਰਾਬ ਸੀ ਉਸ ਵਕਤ, ਹਾਲਾਤ ਖਰਾਬ ਸੀਗੇ, ਇਸ ਕਰਕੇ ਵੀ ਹਾਂ ਵੀ ਜੇ ਕੋਈ ਇਹੋ ਜਿਹਾ ਭਾਣਾ ਵਰਤੇ ਵੀ ਤੇ ਰੱਖਿਆ ਕੀਤੀ ਜਾ ਸਕੇ ਜੀ। ਸੋ ਇੱਦਾਂ ਦੇ ਹਾਲਾਤ ਵੀ ਸੀਗੇ ਤੇ ਇਹਨਾਂ ਦੀ ਖਾਤਰ ਲੜਾਈਆਂ ਹੁੰਦੀਆਂ, ਇੱਕ ਚੱਕ ਕੇ ਲੈ ਗਿਆ, ਫਿਰ ਛੁਡਾਉਣ ਵਾਸਤੇ ਲੜਾਈ ਹੋਈ। ਆਹ ਸਿਸਟਮ ਕਹਿੰਦੇ ਚੱਲਦਾ ਰਿਹਾ ਇਹਨਾਂ ਦੇ ਰਾਜ ਵੇਲੇ। ਇਨਸਾਫ ਤਾਂ ਹੈ ਨਹੀਂ ਸੀ ਜੀ, ਗਊ ਗਰੀਬ ਦੀ ਹੱਤਿਆ ਸੀ ਇੱਥੇ ਹੋ ਰਹੀ ਜੀ। ਪਾਪੇ ਦਾ ਵਰਤਿਆ ਵਰਤਾਰਾ, ਤੇ ਸਾਰੇ ਪਾਸੇ ਪਾਪ ਦਾ ਹੀ ਵਰਤਾਰਾ ਵਰਤਿਆ। ਇਹ ਮੁਸਲਮਾਨੀ ਮੱਤ ਵੇਲਾ ਆਹ ਕੰਮ ਹੋਇਆ ਜੀ। ਚਲੋ ਆਪਾਂ ਇੱਕ ਹੋਰ ਵਾਰ ਕਰ ਲੈਂਦੇ ਹਾਂ ਜੀ। ਉਹ ਇਹ 21ਵੀਂ ਵਾਰ ਦੇ ਵਿੱਚ ਕਹਿੰਦੇ ਹਿੰਦੂ ਮੁਸਲਮਾਨ ਦਾ ਟਾਕਰਾ, ਇਹ ਇਹਨਾਂ ਨੇ ਆਪਣੇ ਸਿਰਲੇਖ 'ਚ ਲਿਖ ਦਿੱਤਾ। ਚਾਰ ਵਰਨ ਚਾਰ ਮਜ਼ਹਬਾ, ਜੱਗ ਵਿੱਚ ਹਿੰਦੂ ਮੁਸਲਮਾਣੇ।
ਇਹ ਹਿੰਦੂਆਂ ਦੇ ਚਾਰ ਵਰਣ ਤੇ ਚਾਰ ਮਜ਼ਹਬ ਆ, ਮੁਸਲਮਾਨਾਂ ਦੇ ਚਾਰ ਮਜ਼ਹਬ, ਤੇ ਇਹ ਜਗਤ ਦੇ ਵਿੱਚ ਹਿੰਦੂ ਤੇ ਮੁਸਲਮਾਨ ਉਸ ਵਕਤ ਇਹਨਾਂ ਦਾ ਬੋਲਬਾਲਾ ਸੀਗਾ ਜੀ। ਖੁਦੀ ਬਖੀਲ ਤਕੱਬਰੀ ਖਿੱਚੋ ਤਾਣ ਕਰੇਨ ਧਿਆਣੇ। ਇਹਨਾਂ ਦੇ ਵਿੱਚ ਖੁਦੀ ਸੀ, ਬਖੀਲੀ ਈਰਖਾ ਕਰਦੇ ਸੀ, ਹਾਂਜੀ, ਹੰਕਾਰ, ਖਿੱਚੋ ਤਾਣ, ਆਪਸ ਵਿੱਚ ਖਿੱਚੋ ਤਾਣ ਬੜਾ ਸੀ, ਤੇ ਧੱਕਾ ਜੋਰੀ, ਧਿੰਗਾਣੇ, ਇੱਕ ਦੂਜੇ ਦੇ ਨਾਲ ਧੱਕਾ ਜੋਰੀ ਚੱਲਦਾ ਸੀ ਇਹਨਾਂ ਦਾ ਜੀ। ਗੰਗ ਬਨਾਰਸ ਹਿੰਦੂਆਂ, ਮੱਕਾ ਕਾਬਾ ਮੁਸਲਮਾਨ। ਜਿਹੜੇ ਹਿੰਦੂ ਸੀਗੇ ਇਹਨਾਂ ਵਾਸਤੇ ਇਹ ਗੰਗਾ ਜਾਣਾ, ਬਨਾਰਸ ਉੱਥੇ ਪਹੁੰਚਣਾ, ਉੱਥੇ ਜਾ ਇਸ਼ਨਾਨ ਕਰਨਾ ਇਹਨਾਂ ਦੇ ਤੀਰਥ। ਤੇ ਮੁਸਲਮਾਨਾਂ ਦਾ ਜਿਹੜਾ ਤੀਰਥ ਸੀਗਾ ਉਹ ਸੀ ਮੱਕਾ ਕਾਬਾ। ਇਹ ਮੱਕੇ ਜਾਂਦੇ ਸੀ, ਉੱਥੇ ਜਾ ਕੇ ਦਾ ਕਾਬਾ ਸੀਗਾ, ਉਹਦੀ ਪੂਜਾ ਕਰਦੇ ਸੀਗੇ ਕਹਿੰਦੇ। ਸੁੰਨਤ ਮੁਸਲਮਾਨ ਦੀ ਤਿਲਕ ਜੰਜੂ ਹਿੰਦੂ ਲੋਵਾਣੇ। ਮੁਸਲਮਾਨ ਦੀ ਕੀ ਨਿਸ਼ਾਨੀ ਸੀ? ਇਹ ਸੁੰਨਤ ਕਰਦੇ ਸੀਗੇ ਜੀ। ਤੇ ਹਿੰਦੂ ਦੀ ਕੀ ਨਿਸ਼ਾਨੀ? ਤਿਲਕ ਲਾਉਣਾ, ਜੰਜੂ ਪਾਉਣਾ, ਇਹੋ ਹੀ ਲਹਾਉਣਾ ਸੀਗਾ ਜੀ ਔਰੰਗਜ਼ੇਬ ਨੇ, ਜਿਹਦੀ ਖਾਤਰ ਨੌਵੇਂ ਪਾਤਸ਼ਾਹ ਜੀ ਨੂੰ ਫਿਰ ਆਪਣਾ ਸ਼ੀਸ਼ ਬਲੀਦਾਨ ਦੇਣਾ ਪਿਆ ਜੀ। ਇਹ ਆ ਹਿੰਦੂਆਂ ਦੀ ਨਿਸ਼ਾਨੀ, ਆ ਮੁਸਲਮਾਨਾਂ ਦੀ ਨਿਸ਼ਾਨੀ ਜੀ। ਰਾਮ ਰਹੀਮ ਕਹਾਏ ਦੇ ਇੱਕ ਨਾਮ ਦੋਏ ਰਾਹ ਭੁਲਾਣੇ। ਜਿਹੜੇ ਹਿੰਦੂ ਸੀ ਉਹ ਰਾਮ ਰਹੀਮ ਕਹਿੰਦੇ ਸੀ ਤੇ ਰਾਮ ਕਹਿੰਦੇ ਸੀ, ਜਿਹੜੇ ਮੁਸਲਮਾਨ ਸੀ ਉਹ ਰਹੀਮ ਕਹਿੰਦੇ ਸੀ। ਇੱਥੇ ਭਾਈ ਜੀ ਕਹਿੰਦੇ ਵੀ ਇੱਕ ਨਾਮ, ਰਾਮ ਦਾ ਉਹੀ ਮਤਲਬ, ਰਹੀਮ ਦਾ, ਅੱਲਾ ਦਾ ਉਹੀ ਮਤਲਬ, ਪਰ ਇਹਨਾਂ ਨੇ ਦੋ ਰਾਹ ਚਲਾ ਲਏ, ਭੁੱਲ ਗਏ, ਦੋ ਰਾਹ ਭੁਲਾਣੇ, ਭੁੱਲ ਗਏ। ਵੇਦ ਕਤੇਬ ਭੁਲਾਏ ਕੈ ਮੋਹੇ ਲਾਲਚ ਦੁਨੀ ਸ਼ੈਤਾਨੇ। ਹਿੰਦੂਆਂ ਨੇ ਵੇਦ ਛੱਡ ਦਿੱਤੇ, ਮੁਸਲਮਾਨਾਂ ਨੇ ਕਤੇਬ ਛੱਡ ਦਿੱਤੇ ਜੀ। ਹਿੰਦੂ ਆਪਣਾ ਵੇਦਾਂ ਦਾ ਰਾਹ ਭੁੱਲ ਗਏ ਵੀ ਵੇਦਾਂ ਵਿੱਚ ਕੀ ਗਿਆਨ ਆ, ਤੇ ਮੁਸਲਮਾਨ ਤਾਕਤ ਦੇ ਨਸ਼ੇ ਵਿੱਚ ਕਿਤਾਬਾਂ ਦੇ ਗਿਆਨ ਨੂੰ ਭੁੱਲ ਗਏ ਕਹਿੰਦੇ ਜੀ। ਤੇ ਕਿੱਥੇ ਮੋਹ ਗਏ? ਕਹਿੰਦੇ ਲਾਲਚ, ਲਾਲਚੀ ਹੋ ਗਏ। ਦੁਨੀ ਸ਼ੈਤਾਨੇ, ਦੁਨੀਆ ਦੇ ਵਿੱਚ ਇਹ ਸ਼ੈਤਾਨ ਹੋ ਗਏ, ਇਹ ਇਨਸਾਨ ਨਹੀਂ ਰਹੇ, ਇਹ ਸ਼ੈਤਾਨ ਬਣ ਗਏ। ਸੱਚ ਕਿਨਾਰੇ ਰਹਿ ਗਿਆ ਖਹਿ ਮਰਦੇ ਬ੍ਰਾਹਮਣ, ਕਿਤੇ ਬ੍ਰਾਹਮਣ ਲਿਖਿਆ, ਕਿਤੇ ਬਾਹਮਣ ਲਿਖਿਆ ਜੀ। ਮੌਲਾਣੇ, ਸੱਚ ਤਾਂ ਇੱਕ ਪਾਸੇ ਰਹਿ ਗਿਆ ਸੀਗਾ, ਇਹ ਆਪਸ ਵਿੱਚ ਹੀ ਮਲਾਣੇ ਤੇ ਬ੍ਰਾਹਮਣ ਕਹਿੰਦੇ, ਆਪਸ ਵਿੱਚ ਹੀ ਕਹਿ ਕਹਿ ਕੇ ਮਰਦੇ ਕਹਿੰਦੇ, ਆਹ ਹੋ ਜਾ ਉਹ ਜਾ, ਇਦਾਂ ਦੇ ਹਾਲਾਤ ਬਣ ਗਏ ਸੀ ਉਸ ਵਕਤ। ਸਿਰੋਂ ਨਾ ਮਿਟੇ ਆਵਣ ਜਾਣੇ, ਇਦਾਂ ਕਰਨ ਦੇ ਨਾਲ ਆਉਣਾ ਜਾਣਾ ਨਹੀਂ ਮਿਟ ਸਕਦਾ ਨਾ। ਆਪੋ ਆਪਣੇ ਧਰਮਾਂ ਦੇ ਅਸੂਲ ਬਣਾ ਲਓ ਵੀ ਆਪਣੇ ਹਿਸਾਬ ਦੇ ਨਾਲ।
ਆਪਣੀ ਮੱਤ ਦੇ ਨਾਲ ਅਸੂਲ ਬਣਾ ਲਏ ਆਪਸ ਵਿੱਚ। ਉਹ ਕਹਿੰਦਾ ਸਾਡਾ ਮਤ ਚੰਗਾ, ਉਹ ਕਹਿੰਦਾ ਸਾਡਾ ਮਤ ਚੰਗਾ। ਹਿੰਦੂ ਮੁਸਲਮਾਨ ਨੂੰ ਕਹਿੰਦਾ ਵੀ ਇਹ ਮਲੇਛ ਹੈ, ਜਿਹੜਾ ਮੁਸਲਮਾਨ ਹੈ ਹਿੰਦੂ ਨੂੰ ਕਹਿੰਦਾ ਕਾਫਰ ਹੈ। ਇੱਦਾਂ ਇੱਕ ਦੂਜੇ ਦੇ ਤੋਹਮਤਾਂ ਲਾਉਣ ਦੇ ਨਾਲ ਆਪਣਾ ਧਰਮ ਤਾਂ ਚੰਗਾ ਹੋ ਨਹੀਂ ਜਾਣਾ। ਆਪਸ ਵਿੱਚ ਹੀ ਖਹਿ ਕੇ ਮਰਦੇ ਗਏ, ਆਉਣਾ ਜਾਣਾ ਨਾ ਤਾਂ ਮੁਸਲਮਾਨ ਦਾ ਮਿਟਿਆ ਨਾ ਹਿੰਦੂ ਦਾ ਮਿਟਿਆ। ਇਹੋ ਹੀ ਗੱਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਹੀ ਸੀ, ਕਹਿੰਦੇ ਭਾਈ ਬਾਬਾ ਆਖੇ ਹਾਜੀਆਂ ਸ਼ੁਭ ਅਮਲਾ ਬਾਝੋ ਦੋਨੋਂ। ਕਿਸੇ ਨੇ ਹਿੰਦੂ ਪਰ ਕਰਕੇ ਛੁੱਟ ਨਹੀਂ ਜਾਣਾ, ਮੁਸਲਮਾਨ ਕਰਕੇ ਕਿਸੇ ਨੇ ਛੁੱਟ ਨਹੀਂ ਜਾਣਾ, ਸਿੱਖ ਹੋ ਕੇ ਛੁੱਟ ਨਹੀਂ ਜਾਣਾ। ਦਰਗਾਹ ਦੇ ਵਿੱਚ ਤਾਂ ਅਮਲਾਂ ਦੇ ਨਿਬੇੜੇ ਹੁੰਦੇ ਭਾਈ, ਵੀ ਇਹਨੇ ਅਮਲ ਕਿਹੋ ਜਿਹਾ ਕੀਤੇ ਹੋਏ ਨੇ। ਸੋ ਇਹ 21ਵੀਂ ਵਾਰ ਹੋ ਗਈ ਜੀ। ਤੇ ਹੁਣ 22ਵੀਂ ਵਾਰ ਸਮਾਂ ਹੋ ਗਿਆ ਜੀ। ਆਪਾਂ ਹੁਣ ਅੱਜ ਤਾਂ ਸ਼ੁੱਕਰਵਾਰ ਆ, ਤੇ ਅੱਜ ਇਹ ਜਿਹੜਾ ਹੁਣ ਦੇ ਜਿਹੜੇ ਸਤਸੰਗ ਹੈ ਇਹ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤਾਈਂ ਆ। ਇਸ ਕਰਕੇ ਹੁਣ ਸਤਸੰਗ ਜਿਹੜਾ ਆ ਉਹ ਸੋਮਵਾਰ ਨੂੰ ਹੋਵੇਗਾ ਜੀ। ਸੈਚਰਡੇ ਤੇ ਸੰਡੇ ਆਫ ਹੈ। ਤੇ ਗੁਰੂ ਕਿਰਪਾ ਕਰੇ, ਜੇ ਮਹਾਰਾਜ ਨੇ ਕਿਰਪਾ ਕਰਤੀ ਤਾਂ ਹੋ ਸਕਦਾ ਆਪਾਂ ਸੋਮਵਾਰ ਨੂੰ ਜਿਹੜਾ ਸ਼ਾਮ ਦਾ ਸਤਸੰਗ ਆ ਉਹ ਦਸਮ ਗ੍ਰੰਥ ਦੀ ਬਾਣੀ ਜਿਹੜੀ ਆ ਆਰੰਭ ਕਰ ਦੇਵਾਂਗੇ, ਜੇ ਸੰਗਤਾਂ ਦੀ ਬਹੁਤ ਡਿਮਾਂਡ ਆ ਰਹੀ ਹੈ। ਤੇ ਫਿਰ ਭਾਈ ਗੁਰਦਾਸ ਜੀ ਦੀਆਂ ਵਾਰਾਂ ਜਿਹੜੀਆਂ ਫਿਰ ਸਵੇਰ ਦੇ ਸਮੇਂ ਹੀ ਰਹਿਣਗੀਆਂ। ਬਾਕੀ ਗੁਰੂ ਮਹਾਰਾਜ ਨੂੰ ਜਿੱਦਾਂ ਭਾਉਣਾ ਸੱਚੇ ਪਾਤਸ਼ਾਹ ਜੀ ਨੇ ਆਪ ਹੀ ਕਰਵਾ ਲੈਣਾ। ਕਾਫੀ ਸਮਾਂ ਹੋ ਗਿਆ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।